ਮਹਿਲ ਇਹਨਾਂ ਲਈ ਕਿਉਂ ਹੁੰਦੇ, ਕਿਉਂ ਤੱਤੀਆਂ ਸੜਕਾਂ ਲੋਕਾਂ ਲਈ? ਅਸੀਂ ਫੇਰ ਦੁਬਾਰਾ ਨਹੀਂ ਬਣਨਾ, ਨਹੀਂ ਬਣਨਾ ਵੋਟਾਂ ਜੋਕਾਂ ਲਈ। ਭੇਡਾਂ ਬਣ ਕੇ ਮੁੱਲ ਨਹੀਂ ਪੈਣਾ ਇਹ ਇਨਸਾਨੀ ਜਾਮਿਆਂ ਦਾ। ਗਿੱਲ ਰੌਂਤਿਆ ਤਖਤੇ ਪਲਟ ਦਿੰਦਾ, ਜਦ ਖੂਨ ਖੌਲ ਜੇ ਕਾਮਿਆਂ ਦਾ, ਔ ਜਦ ਖੂਨ ਖੌਲ ਜੇ ਕਾਮਿਆਂ ਦਾ, ਖੂਨ ਖੌਲ ਜੇ ਕਾਮਿਆਂ ਦਾ।
ਕਿਤੇ ਮੁੱਲ ਨੋਟਾਂ ਚ ਪੈ ਜੇ ਨਾ, ਮੁੱਲ ਨੋਟਾਂ ਚ ਪੈ ਜੇ ਨਾ, ਸਿਰ 500 ਦੀ ਕੁਰਬਾਨੀ ਦਾ। ਓ ਖਿੱਚ ਕੇ ਰੱਖਿਓ ਕੰਮ ਨੂੰ ਬਾਬਿਓ।
ਚੇਤੇ ਰੱਖਿਓ, ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚੇਤੇ ਰੱਖਿਓ, ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚਿੱਟੀਆਂ ਦਾੜ੍ਹੀਆਂ ਵਾਲੇ ਬਾਪੂ ਜੀਟੀ ਰੋਡ ਤੇ ਰੁਲਦੇ ਆ। ਨਿੱਤ ਬੁਛਾੜਾਂ ਦੇ ਨਾਲ ਸਾਡੇ ਪੱਗਾਂ ਦੇ ਲੜ ਖੁੱਲ੍ਹਦੇ ਆ।
ਨਿੱਤ ਬੁਛਾੜਾਂ ਦੇ ਨਾਲ ਸਾਡੇ ਪੱਗਾਂ ਦੇ ਲੜ ਖੁੱਲ੍ਹਦੇ ਆ। ਕਿਉਂ ਛਿੱਤਰ ਖਾ ਕੇ ਭੁੱਲ ਜਾਂਦੇ, ਛਿੱਤਰ ਖਾ ਕੇ ਭੁੱਲ ਜਾਂਦੇ, ਮਸਲਾ ਬੜੀ ਹੈਰਾਨੀ ਦਾ।
ਚੇਤੇ ਰੱਖਿਓ, ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚੇਤੇ ਰੱਖਿਓ, ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਸ਼ੁਰੂ ਹੋਏ ਹੁਣ ਫੇਰ ਦੁਬਾਰਾ ਭਾਸ਼ਣ ਤੱਤੇ ਤੱਤੇ ਆ। ਸਲਫਾਸਾਂ ਸਾਡੇ ਹਿੱਸੇ ਆਈਆਂ, ਇਹ ਰਲ ਕੇ ਪੀਂਦੇ ਬੱਤੇ ਆ।
ਸਲਫਾਸਾਂ ਸਾਡੇ ਹਿੱਸੇ ਆਈਆਂ, ਇੱਕ ਥਾਂ ਪੀਂਦੇ ਬੱਤੇ ਆ। ਫਿਰ ਆਪੇ ਭੋਗ ਤੇ ਆ ਜਾਂਦੇ, ਆਪੇ ਭੋਗ ਤੇ ਆ ਜਾਂਦੇ, ਪਹਿਲਾਂ ਕਰਕੇ ਘਾਣ ਜਵਾਨੀ ਦਾ। ਚੰਗੇ ਮਾੜੇ ਦੀ ਪਰਖ ਕਰਨ ਦਾ ਟਾਈਮ ਆ ਗਿਆ ਬਾਬਿਓ।
ਚੇਤੇ ਰੱਖਿਓ, ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚੇਤੇ ਰੱਖਿਓ, ਨਹੀਂ
ਤੋ ਅੱਜ ਮੈਂ ਹਾਂ ਖਨੌਰੀ ਬਾਰਡਰ, ਢਾਬੀ ਗੁੱਜਰਾਂ ਬਾਰਡਰ, ਪੰਜਾਬ ਹਰਿਆਣਾ ਦਾ ਬਾਰਡਰ ਹੈ ਜਿਹੜਾ, ਸਾਡੇ ਪੁਰਾਣੇ ਸੰਘਰਸ਼ੀਲ ਸਾਥੀਆਂ ਦੇ ਨਾਲ ਰਾਜਗੜ੍ਹ ਕੁੱਬੇ ਤੋਂ ਇਹ ਜਿਹੜੇ ਯੋਧੇ ਹੈ ਇੱਥੇ ਡਟੇ ਹੋਏ ਨੇ, ਢਾਬੀ ਗੁੱਜਰਾਂ ਬਾਰਡਰ ਖਨੌਰੀ। ਔਰ ਲੰਬੇ ਸਮੇਂ ਤੋਂ, ਖਾਸ ਕਰਕੇ 13 ਫਰਵਰੀ ਤੋਂ ਇਹ ਸੰਘਰਸ਼ ਜਦੋਂ ਤੋਂ ਚੱਲਿਆ, ਦੁਬਾਰਾ ਇਹ ਦੂਜਾ ਦੌਰ ਹੈਗਾ ਸੰਘਰਸ਼ ਦਾ, ਜਿਹਦੇ ਵਿੱਚ ਮੁੜ ਕੇ ਫੇਰ ਲੰਬੇ ਇੰਤਜ਼ਾਰ ਤੋਂ ਬਾਅਦ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਉਹਨੇ ਕੀਤੇ ਵਾਅਦੇ ਆਪਣੇ ਪੂਰੇ ਨਹੀਂ ਕੀਤੇ, ਤਾਂ ਉਹਨੂੰ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਇਹ ਦੌਰ, ਖਾਸ ਕਰਕੇ 13 ਫਰਵਰੀ ਤੋਂ ਕੁਰਬਾਨੀਆਂ ਭਰਿਆ ਦੌਰ, ਜਿਹਦੇ ਵਿੱਚ 40 ਦੇ ਕਰੀਬ ਕਿਸਾਨ ਜਿਹੜੇ ਹੈਗੇ ਆ, ਆਪਣੀਆਂ ਸ਼ਹਾਦਤਾਂ ਦੇ ਚੁੱਕੇ ਆ ਤੇ ਇਹ ਸ਼ਹਾਦਤਾਂ ਦਾ ਸਿਲਸਿਲਾ ਜਾਰੀ ਹੈ। 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ, ਉਹਨਾਂ ਦੀ ਸਪੋਰਟ ਦੇ ਵਿੱਚ, ਉਹਨਾਂ ਦੀ ਹਮਾਇਤ ਦੇ ਵਿੱਚ 121 ਹੋਰ ਮਰਜੀਵੜਿਆਂ ਦਾ ਜਥਾ ਵੀ ਇਸੇ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠਾ ਸੀਗਾ। ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਕੁੰਭਕਰਨੀ ਨੀਂਦ ਸੁੱਤੀ ਹੋਈ ਸਰਕਾਰ ਜਾਗੀ ਤੇ ਉਹਨਾਂ ਨੇ 14 ਤਰੀਕ ਨੂੰ ਗੱਲਬਾਤ ਦਾ ਸੱਦਾ ਦਿੱਤਾ ਹੈਗਾ। ਪਰ ਅਜੇ ਵੀ ਇਹ ਕਿਸਾਨਾਂ ਨੂੰ ਵੀ ਸਪਸ਼ਟ ਹੈ, ਸੰਘਰਸ਼ੀਲ ਯੋਧਿਆਂ ਨੂੰ ਵੀ ਸਪਸ਼ਟ ਹੈ, ਉਹਨਾਂ ਦੇ ਆਗੂਆਂ ਨੂੰ ਵੀ ਸਪਸ਼ਟ ਹੈ ਕਿ ਜਦੋਂ ਤੱਕ ਲੋਕਾਂ ਦਾ ਸਮੁੰਦਰ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਰੁਖ ਨਹੀਂ ਕਰਦਾ, ਜਦੋਂ ਤੱਕ ਉਹਨਾਂ ਦੀ ਤਾਕਤ ਉਸੇ 20-21 ਵਾਲੀ ਤਾਕਤ ਜਿੰਨੀ ਸ਼ਕਤੀ ਪ੍ਰਾਪਤ ਨਹੀਂ ਕਰ ਲੈਂਦੀ ਤੇ ਬਲਕਿ ਉਸ ਤੋਂ ਵੀ ਅੱਗੇ ਵਧਣ ਦਾ ਸੰਕੇਤ ਨਹੀਂ ਦਿੰਦੀ, ਉਦੋਂ ਤੱਕ ਇਹ ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕਰੇਗੀ। ਬਲਕਿ ਹੁਣ ਤਾਂ ਉਹ ਤੋਂ ਅੱਗੇ ਵੀ ਬਹੁਤ ਸਾਰੀਆਂ ਮੰਗਾਂ ਹੋਰ ਜੁੜ ਗਈਆਂ ਨੇ ਤੇ ਜਿਹੜੀਆਂ ਪਿਛਲੇ ਸੰਘਰਸ਼ ਦੀਆਂ ਮੰਗਾਂ, ਇਨਸਾਫ ਦੀਆਂ, ਲਖੀਮਪੁਰ ਖੀਰੀ ਦਾ ਮਸਲਾ ਹੈਗਾ, ਕਿਸਾਨਾਂ ਆਗੂਆਂ ਦੇ ਉੱਤੇ ਬਣੇ ਕੇਸਾਂ ਦਾ ਮਸਲਾ ਹੈਗਾ, ਬਹੁਤ ਸਾਰੇ ਪੈਂਡਿੰਗ ਮਸਲਿਆਂ ਦੇ ਬਾਵਜੂਦ ਤੇ ਅੱਜ ਜਿਹੜੇ ਨਵੇਂ ਮਸਲੇ ਹੋਰ ਜੁੜ ਗਏ ਨੇ, ਕਿਸਾਨਾਂ ਦੀ ਕਰਜ਼ਾ ਮਾਫੀ ਦਾ ਮਸਲਾ, 13 ਮੰਗਾਂ ਜਿਹੜੀਆਂ ਬਾਰ-ਬਾਰ ਜਿਹੜੇ ਕਿਸਾਨ ਆਗੂ ਆ ਉਹ ਕਹਿ ਰਹੇ ਨੇਗੇ। ਤੇ ਇਸ ਪ੍ਰਸੰਗ ਦੇ ਵਿੱਚ ਅੱਜ ਅਸੀਂ ਇੱਕ ਅਜਿਹੇ ਨਾਜ਼ੁਕ ਦੌਰ ਵਿੱਚੋਂ ਦੀ ਗੁਜ਼ਰ ਰਹੇ ਹਾਂ, ਪਰ ਉਸ ਦੇ ਵਿੱਚ ਇੱਕ ਆਸ ਦੀ ਕਿਰਨ ਵੀ ਵਿਖਾਈ ਦਿੰਦੀ ਹੈ ਕਿ ਵੱਖ-ਵੱਖ ਜਥੇਬੰਦੀਆਂ ਦੇ ਤਿੰਨੋਂ ਫੋਰਮ ਹੁਣ ਜਿਹੜੇ ਹੈਗੇ ਏਕਤਾ ਦਾ ਹੱਥ ਉਹਨਾਂ ਨੇ ਵਧਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ੁਭ ਸੰਕੇਤ ਹੈਗਾ ਕਿ ਇਹ ਸੰਘਰਸ਼ ਹੋਰ ਵੱਧ ਤਾਕਤ ਦੇ ਨਾਲ, ਨਵੀਂ ਸ਼ਕਤੀ ਦੇ ਨਾਲ, ਨਵੀਂ ਊਰਜਾ ਦੇ ਨਾਲ ਪੰਜਾਬ ਦੀ ਧਰਤੀ ਤੋਂ ਲੈ ਕੇ ਹਿੰਦੁਸਤਾਨ ਦੇ ਕੋਨੇ-ਕੋਨੇ ਤੱਕ ਫੈਲੇਗਾ ਤੇ ਇਸ ਨੂੰ ਦੁਨੀਆ ਭਰ ਦੇ ਵਿੱਚੋਂ ਹਮਾਇਤ ਜਿਹੜੀ ਆ ਹਾਸਲ ਹੋਏਗੀ। ਇਸੇ ਕਾਮਨਾ ਦੇ ਨਾਲ ਮੈਂ ਗੱਲ ਕਰਨ ਜਾ ਰਿਹਾ, ਇਸੇ ਆਸ਼ਾ ਦੇ ਨਾਲ ਮੈਂ ਗੱਲ ਕਰਨ ਜਾ ਰਿਹਾ। ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ, ਬਠਿੰਡਾ ਦੇ ਜਿਹੜੇ ਸਰਗਰਮ ਆਗੂ ਕਾਰਕੁਨ ਮੇਰੇ ਸਾਥ ਨੇ। ਮੇਰੀ ਪੁਰਾਣੀ ਕਰਮ ਭੂਮੀ ਵੀ ਰਿਹਾ, ਜਦੋਂ ਮੈਂ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਇੱਕ ਜ਼ਿੰਮੇਵਾਰ ਵਰਕਰ ਦੇ ਤੌਰ ਤੇ ਕੰਮ ਕਰਦਾ ਸੀਗਾ, ਤਾਂ ਉਦੋਂ ਸਾਨੂੰ ਨੌਜਵਾਨ ਭਾਰਤ ਸਭਾ ਦੇ ਸੰਗ ਬਹੁਤ ਸਾਰੇ ਪ੍ਰੋਗਰਾਮ, ਬਹੁਤ ਸਾਰੇ ਪੰਜਾਬ ਸਟੂਡੈਂਟ ਯੂਨੀਅਨ ਦੇ ਜ਼ਿਲ੍ਹਾ ਇਜਲਾਸ ਵੀ ਇਸ ਪਿੰਡ ਦੇ ਵਿੱਚ ਹੁੰਦੇ ਰਹੇ ਨੇ। ਉਹਨਾਂ ਦੇ ਵਿੱਚੋਂ ਸਾਡੇ ਪੁਰਾਣੇ ਸਾਥੀ ਵੀ ਇਹਨਾਂ ਦੇ ਵਿੱਚ ਸੁਸ਼ੋਭਿਤ ਨੇ, ਉਹਨਾਂ ਤੋਂ ਵੀ ਵਿਸਥਾਰ ਚ ਸੁਣਾਂਗੇ। ਤੇ ਹੁਣ ਮੈਂ ਇਹ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਜਾ ਰਿਹਾ। ਹਾਂਜੀ, ਤੁਸੀਂ ਦੱਸੋ ਤੁਹਾਡਾ ਸ਼ੁਭ ਨਾਂ ਕੀ ਹੈਗਾ ਤੇ ਤੁਸੀਂ ਜਿਹੜੇ ਹੈਗੇ ਆ ਕਦੋਂ ਤੋਂ ਇੱਥੇ ਮਤਲਬ ਜਿਹੜਾ ਆਏ ਸੀਗੇ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮੈਂ ਜੀ 11.5 ਮਹੀਨਿਆਂ ਤੋਂ ਉਰੀ ਆਂਗਾ। ਜਿੱਦਣ ਦਾ ਅੰਦੋਲਨ ਚੱਲਿਆ, ਜਿੱਦਣ ਚੱਲਿਆ ਉੱਥੋਂ ਮੈਂ ਨਹੀਂ ਪਿੰਡ ਗਿਆ। ਸਿਰਫ 2-4 ਕੁ ਦਿਨ ਬਿਮਾਰ ਹੋ ਗਿਆ ਸੀ, ਇੱਥੇ ਅੰਦੋਲਨ ਦੇ ਵਿੱਚ ਅੜਿਆ ਹੋਇਆ। ਪਿੰਡ ਕਪਿਆਲ ਹੈ ਮੇਰਾ, ਜ਼ਿਲ੍ਹਾ ਸੰਗਰੂਰ ਤੇ ਸਿੱਧੂਪੁਰ ਗੈਰ ਰਾਜਨੀਤਿਕ ਮੈਂ ਯੂਨੀਅਨ ਦਾ ਪ੍ਰਧਾਨ ਹਾਂ ਖੁਦ ਆਪ। ਇੱਥੇ ਬਹੁਤ ਜ਼ਿਆਦਾ ਸੰਗਤ ਦਾ ਤੇ ਮੇਰਾ ਇੱਥੇ ਸਹਿਯੋਗ ਰਿਹਾ ਹੈਗਾ। ਡੱਲੇਵਾਲ ਸਾਹਿਬ ਦੇ ਨਾਲ ਹਰ ਟਾਈਮ ਮਿਲ ਜੁਲ ਕੇ ਰਿਹਾ ਸੀ। ਜਿਸ ਟਾਈਮ ਪਹਿਲੇ ਦਿਨ ਡੱਲੇਵਾਲ ਨੂੰ ਚੱਕਿਆ, ਉਸ ਟਾਈਮ ਵੀ ਮੈਂ ਉਸ ਟਾਈਮ ਮੌਜੂਦ ਸੀ ਉੱਥੇ। ਪਰ ਇਹ ਗੌਰਮੈਂਟ ਨੇ ਥੋੜ੍ਹੀਆਂ ਜਿਹੀਆਂ ਗਲਤ ਨੀਤੀਆਂ ਦੇ ਨਾਲ ਗਲਤ ਕੰਮ ਕਰੇ ਨੇਗੇ। ਅਸੀਂ ਇਹ ਕਹਿੰਦੇ ਹਾਂ ਵੀ ਚਲੋ ਗੌਰਮੈਂਟ ਉਰੇ ਆ ਗਈ ਵੀ ਸਾਡੀਆਂ ਮੰਗਾਂ ਤੇ ਹਾਜ਼ਰ ਨਾਜ਼ਰ ਰਹੂਗੀ, ਅਸੀਂ ਉਹਦਾ ਸੋਭਾ ਕਰਦੇ ਹਾਂ ਉਹਨਾਂ ਦੀ। ਬਾਕੀ ਜੋ ਮੰਗਾਂ ਨੇ ਕਿਸਾਨੀ ਦੀਆਂ, ਉਹ ਜਾਇਜ਼ ਨੇ ਜੀ, ਜਾਇਜ਼ ਮੰਗੀਆਂ ਨੇਗੀਆਂ, ਨਜਾਇਜ਼ ਨਹੀਂ ਹੈਗੀਆਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸ਼ਾਬਾਸ਼ ਏ ਜੇ ਅੱਗੇ ਤੁਸੀਂ ਨੇ ਸਾਨੂੰ ਪ੍ਰਪੋਜ਼ਲ ਦਿੱਤੀ ਹੈਗੀ ਮੀਟਿੰਗ ਦੀ, ਅਸੀਂ ਕਹਿੰਦੇ ਵੀ ਇਹਦੇ ਵਿੱਚ ਪੂਰੀ ਖਾਸ ਉਤਰੇ। ਇੰਨੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੁਸੀਂ ਆਪਣਾ ਨਾਂ ਦੱਸ ਦਿਓ ਇਕੱਲਾ, ਨਾਂ ਤੇ ਪਿੰਡ ਦਾ ਨਾਂ, ਹੋਰ ਕੋਈ ਜ਼ਰੂਰੀ ਨਹੀਂ ਲੰਬਾ। ਹਾਂ, ਤੁਹਾਡਾ ਸ਼ੁਭ ਨਾਂ ਕੀ ਹੈ?
ਜਿੰਨਾ ਕੁ ਆਉਂਦਾ ਓਨਾ ਦੱਸ ਦੇ।
ਰਾਮ ਸਿੰਘ। ਰਾਮ ਸਿੰਘ, ਤੁਹਾਡਾ ਪਿੰਡ ਕਿਹੜਾ ਹੈਗਾ?
ਮੌੜ ਮੰਡੀ।
ਮੌੜ ਮੰਡੀ। ਔਰ ਇੱਥੇ ਕਿੱਦਣ ਆਏ ਸੀ ਤੁਸੀਂ?
ਤੇ 20 ਤਰੀਕ ਨੂੰ ਆਏ।
20 ਤਰੀਕ ਨੂੰ ਆਏ ਸੀਗੇ।
ਪਹਿਲਾਂ ਵੀ ਆ ਗਏ ਸੀ।
ਪਹਿਲਾਂ ਵੀ ਆਉਂਦੇ ਰਹੇ ਹਾਂ। ਜਦੋਂ ਪਹਿਲਾ ਸੰਘਰਸ਼ ਦਿੱਲੀ ਤੇ ਉੱਥੇ ਚੱਲਿਆ, ਉਦੋਂ ਵੀ ਉਦੋਂ ਵੀ ਜਾਂਦੇ ਰਹੇ ਹਾਂ।
ਉਦੋਂ ਵੀ ਜਾਂਦੇ ਰਹੇ।
ਠੀਕ ਹੈ। ਲੈ ਲਓ ਤੁਸੀਂ। ਥੋੜ੍ਹਾ ਜਿਹਾ ਕੁਰਸੀ ਨਾ ਐਂ ਘੁਮਾ ਲਓ ਤੁਸੀਂ। ਇਹ ਬਸ ਇਹ ਥੋੜ੍ਹਾ ਜਿਹਾ ਵਿੱਚ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਪਿੰਡ ਮੌੜ ਕਲਾਂ ਤੋਂ ਆ। ਅਸੀਂ ਉਹਦੇ ਦੇ ਇੱਥੇ ਹੀ ਆ ਗਏ ਜੀ 20 ਤਰੀਕ ਦੇ।
ਜੀ।
20 ਤਰੀਕ ਤੋਂ ਹੁਣ ਗਾਹਾਂ ਲੰਮਾ ਦੇਖਾਂਗੇ ਵੀ।
ਪਿਛਲੇ ਸੰਘਰਸ਼ 'ਚ ਵੀ ਰਹੇ ਹੋ ਤੁਸੀਂ ਦਿੱਲੀ?
ਹਾਂਜੀ, ਪਿੱਛੇ।
ਉਦੋਂ ਸਿੰਘੂ ਸੀਗੇ ਜਾਂ ਟਿੱਕਰੀ ਤੇ ਸੀ?
ਟਿੱਕਰੀ ਬਾਰਡਰ ਤੇ ਸੀ ਜੀ।
ਟਿੱਕਰੀ ਬਾਰਡਰ ਤੇ ਸੀ, ਠੀਕ ਹੈ।
ਆਹ ਝੰਡਾ ਥੋੜ੍ਹਾ ਪਿਛਲੇ ਪਾਸੇ ਕਰ ਲਓ।
ਮੇਰਾ ਨਾਂ ਜੀ ਜਸਵੀਰ ਸਿੰਘ, ਪਿੰਡ ਰਾਜਗੜ੍ਹ ਕੁੱਬੇ।
ਜਸਵੀਰ ਸਿੰਘ, ਓਕੇ। ਇੱਥੇ ਕਦੋਂ ਤੋਂ ਆਏ ਹੋ?
ਇੱਥੇ ਸਾਨੂੰ ਹੋ ਗਏ 5-6 ਦਿਨਾਂ ਨੂੰ, ਪਹਿਲਾਂ ਆਉਂਦੇ ਰਹੇ।
ਅੱਛਾ, ਪਹਿਲਾਂ ਵੀ ਆਏ ਸੀ। ਮਤਲਬ ਬਦਲ ਬਦਲ ਕੇ ਆਉਂਦੇ ਜਾਂਦੇ ਰਹੇ ਨੇ ਤੁਸੀਂ ਪਿੰਡ ਦੇ? ਜਿਵੇਂ ਹੁਣ ਤੁਸੀਂ ਹੋ, ਕੱਲ੍ਹ ਨੂੰ ਹੋਰ ਆ ਜਾਣਗੇ, ਪਰਸੋਂ ਨੂੰ ਹੋਰ, ਇਸ ਤਰ੍ਹਾਂ?
ਹਫ਼ਤੇ ਬਾਅਦ ਬਦਲ ਬਦਲ ਆਈ ਜਾਂਦੇ।
ਠੀਕ ਹੈ, ਠੀਕ ਹੈ। ਅੱਛਾ, ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਆ? ਠੀਕ ਹੈ, ਪੂਰਾ ਹੰਗਾਰਾ ਮਿਲ ਰਿਹਾ?
ਪੂਰਾ ਹੰਗਾਰਾ ਮਿਲ ਰਿਹਾ ਜੀ।
ਠੀਕ, ਠੀਕ ਹੈ।
ਹਾਂਜੀ, ਮੇਰਾ ਨਾਮ ਹੈ ਜੀ ਕਰਮਜੀਤ ਸਿੰਘ, ਪਿੰਡ ਮੌੜ ਕਲਾਂ, ਡਿਸਟ੍ਰਿਕਟ ਬਠਿੰਡਾ ਹੀ ਹੈ ਜੀ। ਤੇ ਅਸੀਂ ਇੱਥੇ ਲਗਾਤਾਰ ਆ ਰਹੇ ਹਾਂ। ਪਿਛਲੇ ਮਹੀਨੇ ਵੀ ਆਏ ਸੀ ਅਸੀਂ 17 18 ਤਰੀਕ ਨੂੰ, ਤੇ ਹੁਣ ਵੀ ਲਗਾਤਾਰ ਇਸ ਸਾਰੇ ਪਿੰਡ ਦੇ ਸਹਿਯੋਗ ਆ ਸਾਡਾ ਵੀ। ਮੰਨ ਲਓ ਸਾਡੀਆਂ ਵਾਰੀਆਂ ਮੁਤਾਬਕ ਜਿਵੇਂ ਮੁੰਡੇ ਆ ਸਾਰੇ ਨੌਜਵਾਨ, ਸਾਰੇ ਹੀ ਇੱਥੇ ਆ ਰਹੇ ਨੇ।
ਤੇ ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਪਲੱਸ 2 ਕਰੀ ਜੀ।
ਪਲੱਸ 2 ਕਰੀ ਹੈ। ਕੋਈ ਕਿਤਾਬਾਂ ਕਤੂਬਾਂ ਪੜ੍ਹਦੇ ਹੈਗਾ?
ਥੋੜ੍ਹੀਆਂ ਮੋਟੀਆਂ ਜੀ।
ਥੋੜ੍ਹੀਆਂ ਬਹੁਤੀਆਂ। ਕਿਸਾਨੀ ਸੰਘਰਸ਼ ਬਾਰੇ ਖਬਰਾਂ ਖੁਬਰਾਂ ਅਖਬਾਰ ਦੇ ਵਿੱਚ?
ਖਬਰਾਂ ਖੁਬਰਾਂ ਹਾਂ, ਸੋਸ਼ਲ ਮੀਡੀਆ ਤੇ ਦੇਖੀ ਦੀਆਂ ਜੀ।
ਦੇਖੀ ਦੀਆਂ, ਓਕੇ।
ਮੇਰਾ ਨਾਮ ਗੁਰਜੰਟ ਸਿੰਘ, ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ।
ਪੁਰਾਣਾ ਸਾਥੀ ਸਾਡਾ।
ਹਾਂ, ਜੈਲ ਸਿੰਘ ਤੁਹਾਡੇ ਪੁਰਾਣੇ ਸਾਥੀ ਹਾਂ ਅਸੀਂ। ਹਾਂਜੀ। ਠੀਕ ਹੈ, ਤੇ ਸਾਨੂੰ ਪਿੰਡ ਦੇ ਵਿੱਚੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ ਤੇ ਬਦਲ ਬਦਲ ਕੇ ਅਸੀਂ ਆਈ ਜਾਂਦੇ ਹਾਂ। ਤੇ ਸਾਡੇ ਬੱਚੇ ਵੀ ਆਉਂਦੇ ਜਾਂਦੇ ਰਹਿੰਦੇ ਆ ਤੇ ਪਿੰਡ ਚੋਂ ਵਧੀਆ, ਬਹੁਤ ਵਧੀਆ ਸਹਿਯੋਗ ਮਿਲ ਰਿਹਾ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਹਾਂਜੀ।
ਪਿੰਡ ਰਾਜਗੜ੍ਹ ਕੁੱਬੇ, ਸਿੱਧੂਪੁਰ ਦੇ ਨਾਲ ਜੁੜੇ ਹੋਏ ਹਾਂ ਅਸੀਂ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਤੇ ਅਸੀਂ ਇੱਥੇ ਸਾਨੂੰ 5-6 ਦਿਨ ਹੋ ਗਏ ਜੀ।
ਇੱਥੇ ਕਦੋਂ ਤੋਂ ਆਏ ਹੋ?
ਪਹਿਲਾਂ ਜਿੱਦੇ ਸਟਾਰਟਿੰਗ ਸੀ ਇੱਥੇ ਆਏ ਹਾਂ ਪਹਿਲੇ ਦਿਨ ਵੀ।
ਅੱਛਾ, ਫਰਵਰੀ 'ਚ ਵੀ ਆਏ ਸੀਗੇ।
ਪਹਿਲੇ ਦਿਨ ਇੱਥੇ ਆਏ ਹਾਂ।
ਵੈਸੇ ਰਾਜਗੜ੍ਹ ਕੁੱਬਿਆਂ ਤੋਂ ਤੁਸੀਂ ਮਤਲਬ ਕਿੰਨੀਆਂ ਟਰਾਲੀਆਂ, ਇੱਕ ਆ ਦੋ ਹੈ?
ਸਾਡੇ ਪਹਿਲਾਂ ਤਾਂ ਦੋ ਆਏ ਸੀਗੇ ਟਰੈਕਟਰ ਟਰਾਲੀਆਂ। ਫਿਰ ਇੱਥੇ ਜਦੋਂ ਹੁਣ ਪੱਕੀ ਰਿਹਾਇਸ਼ ਬਣ ਗਈ, ਫਿਰ ਇੱਕ ਟਰੈਕਟਰ ਟਰਾਲੀ ਅਸੀਂ ਮੋੜ ਕੇ ਲਿਆਏ।
ਓਕੇ, ਓਕੇ। ਹੁਣ ਮਤਲਬ ਉਹਨੂੰ ਘਰ ਬਣਾ ਲਿਆ ਤੁਸੀਂ ਪੂਰਾ, ਸਾਰਾ ਕੁਝ ਸੈੱਟ ਕਰ ਲਿਆ। ਠੀਕ ਹੈ।
ਝੁੰਬੇ ਬਣਾਏ।
ਹਾਂ, ਠੀਕ ਹੈ, ਠੀਕ ਹੈ। ਤੇ ਜਿਹੜਾ ਪਾਣੀ ਤਾਣੀ ਦਾ ਇਹਦਾ ਪ੍ਰਬੰਧ ਕਿ
ਟੈਂਕੀਆਂ ਭਰ ਲਿਆਉਂਦੇ ਜੀ ਜਾ ਕੇ ਟੈਂਕੀ।
ਆਪ ਲਿਆਉਂਦੇ ਜਾਂ ਕੋਈ ਹੋਰ ਬਾਹਰੋਂ ਦੇ ਜਾਂਦਾ?
ਆਪ ਭਰ ਕੇ ਲਿਆਉਣੇ।
ਆਪ ਭਰ ਕੇ ਲਿਆਉਣੇ ਪੈਂਦੇ। ਕਿੱਥੋਂ ਭਰਦੇ ਹੋ ਇਹ?
ਪਿੱਛੋਂ ਪਿੱਛੋਂ।
ਖਨੌਰੀ ਤੋਂ ਜੀ।
ਖਨੌਰੀ ਬਾਰਡਰ ਤੋਂ ਜੀ।
ਅੱਛਾ, ਅੱਛਾ, ਠੀਕ, ਠੀਕ, ਠੀਕ ਹੈ। ਤੇ ਕੋਈ ਲੰਗਰ ਪਾਣੀ ਦੀ ਤਾਂ ਨਹੀਂ ਕਮੀ ਹੈ?
ਨਾ, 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 ਵਾਧੂ ਜੀ, ਬੜਾ ਸਹਿਯੋਗ ਮਿਲਦਾ ਜੀ।
ਵਾਧੂ। ਠੀਕ, ਠੀਕ ਹੈ।
ਪਾਣੀ ਚ ਸਹਿਯੋਗ ਪਾਉਂਦੇ ਹਾਂ। ਅਸੀਂ ਇੱਥੋਂ ਲੱਕੜਾਂ ਦੀ ਟਰਾਲੀ ਵੀ ਛੱਡ ਕੇ ਗਏ ਭਰ ਕੇ ਚਰਾ ਕੇ, ਰਾਸ਼ਨ ਪਾਣੀ ਵੀ ਆਉਂਦਾ ਜਿੰਨਾ ਪਿੰਡਾਂ ਚੋਂ।
ਤੇ ਘਰੋਂ ਨਹੀਂ, ਮਤਲਬ ਘਰ ਵਾਲੀਆਂ ਨਹੀਂ ਕਹਿੰਦੀਆਂ ਸੁਆਣੀਆਂ ਵੀ ਤੁਸੀਂ ਟਿਕ ਜਾਓ ਘਰੇ, ਘਰ ਦੀ ਕਬੀਲਦਾਰੀ ਸਹਿਯੋਗ ਹੈ ਪੂਰਾ, ਠੀਕ।
ਸਹਿਯੋਗ ਹੈ ਜੀ ਉਹਨਾਂ ਦਾ।
ਤਾਂ ਇਹ ਕਹਿੰਦੇ ਵੀ ਉੱਥੇ ਰਹੋ।
ਉਹ ਤਾਂ ਆਪ ਆਉਣ ਨੂੰ ਤਿਆਰ ਆ ਵੀ 4 ਦਿਨ ਦਮ ਮਿਲ।
ਇੱਧਰ ਦੇ ਦਿਓ। ਹਾਂ, ਲੈ ਲਓ, ਲੈ ਲਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ ਹਾਂਜੀ, ਅਸੀਂ 13 ਫਰਵਰੀ ਤੋਂ ਜਦੋਂ ਦਾ ਇੱਥੇ ਧਰਨਾ ਚੱਲਿਆ ਉਦੋਂ ਤੋਂ ਆ ਰਹੇ ਹਾਂ ਜੀ।
ਜੀ।
ਤੇ ਪਿੰਡ ਦਾ ਸਾਨੂੰ ਬਹੁਤ ਸਹਿਯੋਗ ਹੈਗਾ। ਪਿੰਡ ਦੇ ਵਿੱਚ ਜੋ ਵੀ ਰਾਸ਼ਨ, ਲੱਕੜ ਪਾਣੀ, ਜੋ ਵੀ ਕਾਸੇ ਦੀ ਵੀ ਲੋੜ ਹੈ ਇੱਥੇ, ਉਹ ਸਾਡੇ ਕੋਲੇ ਆ ਰਿਹਾ ਪਿੰਡ ਕੰਨਿਓ।
ਠੀਕ ਹੈ।
ਕੋਈ ਕਿਸੇ ਚੀਜ਼ ਦੀ ਇੱਥੇ ਘਾਟ ਨਹੀਂ ਗੀ।
ਤੇ ਸਿੰਘੂ ਟਿੱਕਰੀ ਤੇ ਵੀ ਪਹਿਲਾਂ ਰਹੇ ਹੋ 2020-21 ਚ?
ਸਿੰਘੂ ਟਿੱਕਰੀ ਤੇ ਸਾਡੀਆਂ ਦੋ ਟਰਾਲੀਆਂ ਸੀ ਜੀ ਪੱਕੀਆਂ, ਉੱਥੇ ਵੀ ਸੀਗੇ ਜੀ।
ਅੱਛਾ, ਉਦੋਂ ਵੀ ਡਟੇ ਰਹੇ ਹੋ?
ਹਾਂਜੀ ਹਾਂਜੀ, ਪੂਰਾ ਜੀ।
ਠੀਕ ਹੈ।
ਮੇਰਾ ਨਾਮ ਜੀ ਬਲਕਾਰ ਸਿੰਘ ਜੀ।
ਹਾਂ, ਬਲਕਾਰ ਸਿੰਘ।
ਮਹਾਂ ਸਿੰਘ ਵਾਲਾ ਜੀ।
ਹਾਂਜੀ।
ਜ਼ਿਲ੍ਹਾ ਸੰਗਰੂਰ।
ਅੱਛਾ ਜੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਓਕੇ। ਤੇ ਕਦੋਂ ਤੋਂ ਆਏ ਹੋਏ ਹੋ ਇੱਥੇ ਤੁਸੀਂ?
ਅਸੀਂ ਸ਼ੁਰੂ ਤੋਂ ਹੀ ਹਾਂ ਜੀ, 13 ਫਰਵਰੀ ਤੋਂ।
ਸ਼ੁਰੂ ਤੋਂ?
ਹਾਂਜੀ।
ਠੀਕ, ਠੀਕ ਹੈ।
ਜਿਵੇਂ ਬਦਲ ਬਦਲ ਨਾ ਜੀ।
ਹਾਂਜੀ।
ਉਵੇਂ ਆਈ ਜਾਂਦੇ ਸਾਰੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਕੁਲਦੀਪ ਸਿੰਘ ਜੀ, ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ।
ਕੁਲਦੀਪ ਸਿੰਘ।
ਅਸੀਂ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਜੁੜੇ ਹੋਏ ਹਾਂ।
ਠੀਕ ਹੈ ਜੀ।
ਹਾਂ, 13 ਫਰਵਰੀ ਤੋਂ ਅਸੀਂ।
ਇਹ ਕਿਸਾਨ ਯੂਨੀਅਨ ਨਾਲ ਕਿਹੜੇ ਸਾਲ ਤੋਂ ਜੁੜੇ ਹੋ ਤੁਸੀਂ? ਕਿੰਨੇ ਸਾਲ ਹੋ ਗਏ?
ਜਿੱਥੋਂ ਉੱਥੇ ਆਪਣਾ ਚੱਲਦਾ ਸੀਗਾ ਜੀ, ਦਿੱਲੀ ਪਹਿਲਾਂ ਵੀ।
ਅੱਛਾ, ਦਿੱਲੀ ਵਾਲਾ ਜਦੋਂ ਟਿੱਕਰੀ ਬਾਰਡਰ, ਸਿੰਘੂ ਬਾਰਡਰ ਤੇ, ਉਦੋਂ ਜੁੜੇ ਹੋ ਤੁਸੀਂ?
ਇੱਥੇ ਆਉਂਦੇ ਜਾਂਦੇ ਹੈਗੇ ਅਸੀਂ ਬਦਲ ਬਦਲ।
ਠੀਕ ਹੈ। ਤੇ ਬੱਚੇ ਸਹਿਯੋਗ ਕਰਦੇ ਨੇ?
ਹਾਂਜੀ, ਹਾਂਜੀ।
ਕੋਈ ਵਿਰੋਧ ਨਹੀਂ ਕਰਦਾ ਵੀ ਬਾਪੂ ਕਿੱਥੇ ਚੱਲਿਆ ਤੂੰ?
ਨਾ, ਨਾ ਜੀ।
ਠੀਕ ਹੈ, ਬਹੁਤ ਅੱਛੀ ਗੱਲ ਹੈ। ਤੇ ਇਹ ਇਹਨਾਂ ਨੂੰ। ਹਾਂਜੀ, ਹੁਣ ਇਹ ਸੀਗੀ ਜਾਣ ਪਛਾਣ ਜਿਹੜੀ ਸੰਗਤ ਮੇਰੇ ਸਾਹਮਣੇ ਬੈਠੀ ਹੈਗੀ ਹੈ। ਤੇ ਹੁਣ ਆਪਾਂ ਵਿਸ਼ੇਸ਼ ਤੌਰ ਤੇ ਸਰਦਾਰ ਗੁਰਜੰਟ ਸਿੰਘ, ਜਿਹੜੇ ਸਾਡੇ ਪੁਰਾਣੇ ਸੰਘਰਸ਼ਾਂ ਦੇ ਮੈਦਾਨਾਂ ਦੇ ਸਾਥੀ ਰਹੇ ਨੇਗੇ, ਉਹਨਾਂ ਤੋਂ ਇਸ ਸੰਘਰਸ਼ ਬਾਰੇ ਕੁਝ ਜਾਣਕਾਰੀ, ਉਹ ਕਿਵੇਂ ਸੋਚਦੇ ਨੇਗੇ ਇਸ ਸੰਘਰਸ਼ ਬਾਰੇ, ਹੁਣ ਤੱਕ ਦਾ ਜਿਹੜਾ ਸਫ਼ਰ ਉਹਨਾਂ ਦਾ ਕਿਸ ਤਰ੍ਹਾਂ ਰਿਹਾ, ਇਹ ਕੁਝ ਗੱਲਾਂ ਉਹਨਾਂ ਨਾਲ ਜਿਹੜੀਆਂ ਸਾਂਝੀ ਕਰਾਂਗੇ। ਅੱਛਾ ਗੁਰਜੰਟ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੇਰਾ ਖਿਆਲ ਆ ਸਾਰੀ ਸੰਗਤ ਹੀ ਪੂਰੇ ਜੋਸ਼ ਖਰੋਸ਼ ਨਾਲ ਡਟੀ ਹੋਈ ਹੈ, ਕਿਸੇ ਦੇ ਮਨ 'ਚ ਕੋਈ ਦੁਵਿਧਾ ਨਹੀਂ, ਪਰਿਵਾਰਾਂ ਦਾ ਸਹਿਯੋਗ ਹੈ, ਇਹ ਵੀ ਤੁਸੀਂ ਦੱਸ ਦਿੱਤਾ। ਤੇ ਹੁਣ ਜਿਹੜਾ ਹੈਗਾ ਸੰਘਰਸ਼, ਤੁਸੀਂ ਕਿਵੇਂ ਸੋਚਦੇ ਹੋ ਕਿ 14 ਤਰੀਕ ਦੀ ਵੈਸੇ ਤਾਂ ਗੱਲਬਾਤ ਲਈ ਵੀ ਬੁਲਾ ਲਿਆ ਉਹਨਾਂ ਨੇ?
ਹਾਂਜੀ, ਹਾਂਜੀ।
ਤੇ ਲੱਗਦਾ ਵੀ ਇਹ ਆਪਣੇ ਜਿੱਤ ਵਾਲੇ ਪਾਸੇ ਨੂੰ ਵਧੂਗਾ?
ਹਾਂਜੀ, ਹਾਂਜੀ, ਜਿੱਤ ਵਾਲੇ ਪਾਸੇ ਨੂੰ ਚੜ੍ਹੂ ਜੀ, ਹਾਂ।
ਤੇ ਪਿੰਡਾਂ ਦੇ ਵਿੱਚੋਂ ਮਤਲਬ ਹੋਰ ਕੁਝ ਲੋਕਾਂ ਦੇ ਵਿੱਚ ਹੁੰਗਾਰਾ ਮਿਲ ਰਿਹਾ ਹੈ?
ਹਾਂਜੀ, ਪੂਰਾ ਵਧੀਆ ਹੁੰਗਾਰਾ ਮਿਲ ਰਿਹਾ ਹੈ।
ਲੱਗਦਾ ਵੀ ਇਕੱਠ ਆਉਣ ਵਾਲੇ ਸਮੇਂ 'ਚ ਵਧੂਗਾ?
ਵਧੂਗਾ ਜੀ, ਹਾਂ ਜੀ।
ਵਧੂਗਾ।
ਵਧੂਗਾ, ਹਾਂਜੀ।
ਤੇ ਜਿਹੜੇ ਇਹ ਹੁਣ ਕਿਸਾਨ ਯੂਨੀਅਨਾਂ ਦੀ ਆਪਸ 'ਚ ਗੱਲਬਾਤ ਚੱਲ ਰਹੀ ਹੈਗੀ, ਇਹਦੇ 'ਚ ਤੁਹਾਨੂੰ ਕੀ ਲੱਗਦਾ ਵੀ ਏਕਤਾ ਹੋ ਜਾਊਗੀ?
ਪੂਰੀ ਪੂਰੀ ਵਧੀਆ ਏਕਤਾ ਹੋਊਗੀ। ਹਾਂ, ਪੂਰਾ ਸਹਿਯੋਗ ਮਿਲੂਗਾ ਦੂਜੀ ਸਾਰੀਆਂ ਯੂਨੀਅਨਾਂ ਦਾ। ਪੂਰਾ ਵਧੀਆ ਸਹਿਯੋਗ ਮਿਲਿਆ ਜੀ।
ਠੀਕ ਹੈ। ਅੱਛਾ, ਤੁਹਾਨੂੰ ਹਰਿਆਣੇ ਵਾਲੇ ਵੀ ਮਿਲੇ ਇੱਥੇ, ਇੱਧਰ ਉਹ ਸਟੇਜ ਦੇ ਪਿਛਲੇ ਪਾਸੇ ਕਾਫੀ ਗਿਣਤੀ ਦੇ ਵਿੱਚ ਠਹਿਰੇ ਹੋਏ ਆ, ਕਦੇ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ?
ਹਾਂਜੀ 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 ਹਾਂ ਹਾਂਜੀ, ਉਹ ਪੂਰਾ ਸਹਿਯੋਗ ਦੇ ਰਹੇ ਆ ਜੀ, ਹਰਿਆਣਾ ਵਾਲੇ ਵੀ ਪੂਰਾ ਸਹਿਯੋਗ ਦੇ ਰਹੇ ਆ ਜੀ।
ਅੱਛਾ, ਅੱਬਾ ਉਹ ਕਹਿੰਦੇ ਹੁੰਦੇ ਆ ਬੜੇ ਭਾਈ ਹੋ ਤੁਸੀਂ ਹਮਾਰੇ, ਹੈ ਨਾ, ਹਮ ਛੋਟੇ ਭਾਈ ਹੈ।
ਹਾਂ ਹਾਂਜੀ ਹਾਂਜੀ ਹਾਂ
ਹਾਂ, ਉੱਥੇ ਮਤਲਬ ਮੈਂ ਕੱਲ ਬੈਠਾ ਸੀ, ਉਹਨਾਂ ਦੀ ਵੀ ਇੱਕ ਜਿਹੜੀ ਹੈਗੀ ਇੱਕ ਸੱਜਣ ਨਾਲ ਮੁਲਾਕਾਤ ਕੀਤੀ ਤੇ ਉਹ ਹੁੱਕਾ ਜਿਹਾ ਘੁਮਾ ਕੇ ਮੇਰੇ ਮੂਹਰੇ ਕਰ ਦਿੱਤਾ।
ਹਾਂ ਹਾਂ ਹਾਂ।
ਤੇ ਉਹ ਵੀ ਕਹਿੰਦੇ, ਮੈਂ ਕਿਹਾ ਵੀ ਮੈਂ ਤਾਂ ਪੀਤੀ ਨਹੀਂ ਕਦੇ, ਨਾ ਮੈਂ ਕੋਈ ਨਸ਼ਾ ਨੁਸ਼ਾ ਪੀਤਾ ਤੇ ਮੈਨੂੰ ਮੇਰੇ ਵਾਸਤੇ ਦਾ ਰੋਗ ਨਹੀਂ ਹੈਗਾ। ਤੇ ਬੜੇ ਮਜ਼ਾਕ ਹੈ, ਮਤਲਬ ਬੜੇ ਖੁਸ਼ ਮਿਜਾਜ, ਕਹਿੰਦੇ ਗੱਲ ਹੀ ਕੋਈ ਨਹੀਂ ਹੈਗੀ।
ਨਹੀਂ, ਉਹਨਾਂ ਨੇ ਜੀ ਜਦੋਂ ਠੀਕਰੀ ਬਾਰਡਰ ਤੇ ਉੱਥੇ ਮੋਰਚਾ ਲੱਗਿਆ ਸੀ, ਉਹ ਹਰਿਆਣੇ ਵਾਲਿਆਂ ਨੇ ਬੜਾ ਸਹਿਯੋਗ ਦਿੱਤਾ ਉਦੋਂ ਵੀ, ਬੜਾ ਰਾਸ਼ਨ ਦੀ ਕੋਈ ਘਾਟ ਨਹੀਂ ਛੱਡੀ, ਦੁੱਧ ਬਾਅਦ ਹੋਰ ਲੱਸੀ ਪਾਣੀ ਬੜਾ ਸਹਿਯੋਗ ਦਿੱਤਾ ਜੀ ਉਦੋਂ।
ਹੂੰ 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 ਹਾਂ ਹਾਂ, ਬਿਲਕੁਲ, ਲੱਸੀ ਤਾਂ ਆਮ ਹੀ ਰੱਖੀ ਆ ਉਹਨਾਂ ਨੇ।
ਬੜਾ ਜੀ, ਕਾਸੇ ਦੀ ਕਸਰ ਹੀ ਨਹੀਂ ਛੱਡੀ ਜੀ, ਦੁੱਧ
ਕੱਲੇ
ਹੂੰ ਹੂੰ
ਕੋਈ ਬਹੁਤ
ਕੱਲੇ ਸਿਲੰਡਰ ਤੋਂ ਬਿਨਾਂ ਜਾਈ ਨਹੀਂ ਉੱਥੇ।
ਹੂੰ ਠੀਕ ਹੈ।
ਸਾਰਾ ਕੁਝ ਆਉਂਦਾ ਸੀਗਾ ਜੀ, ਬਹੁਤ ਵਧੀਆ। ਹਾਂਜੀ
ਤੇ ਬਾਕੀ ਇੱਕ ਚੀਜ਼ ਮੈਨੂੰ ਲੱਗਦੀ ਹੈ, ਮੈਂ ਇਹ ਪਿਛਲੇ ਸਿਰੇ ਤੋਂ ਲੈ ਕੇ ਇੱਧਰ ਤੱਕ ਮੈਨੂੰ ਜਿਹੜੀ ਮਹਿਸੂਸ ਹੋਈ ਹੈ, ਉਹ ਤੁਹਾਡੇ ਕੋਲ ਪੁੱਛਦਾ, ਹੋ ਸਕਦਾ ਉਹਦਾ ਕੋਈ ਤੁਹਾਡੇ ਕੋਲੋਂ ਮਤਲਬ ਮਿਲ ਜਾਵੇ, ਕੋਈ ਹੱਲ ਮਿਲ ਜਾਵੇ, ਜਾਂ ਜਿਹੜੀ ਮੇਰੇ ਮਨ 'ਚ ਸਵਾਲ ਹੈ, ਉਹ ਸਵਾਲ ਇਹ ਹੈ ਵੀ ਇਸਤਰੀਆਂ ਦੀ ਗਿਣਤੀ ਬਹੁਤ ਘੱਟ ਹੈ।
ਠੀਕ ਹੈ,
ਜਿਵੇਂ ਪਿਛਲੇ ਵਾਰ ਟਿੱਕਰੀ ਬਾਰਡਰ ਤੇ ਜਿਹੜੀ ਉਗਰਾਹਾਂ ਵਾਲਿਆਂ ਦੀ ਜਥੇਬੰਦੀ ਸੀਗੀ, ਵੈਸੇ ਤਾਂ ਸਾਰੀਆਂ ਜਥੇਬੰਦੀਆਂ 'ਚ ਹੀ ਹੈਗੀ ਸੀ, ਇਦੋਂ ਵੱਧ ਸੀਗੀ ਗਿਣਤੀ, ਤੇ ਇਹ ਕਿਵੇਂ ਲੱਗ ਰਿਹਾ ਤੁਹਾਨੂੰ?
ਠੀਕ ਹੈ ਸਰ। ਹਾਂਜੀ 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 ਹਾਂਜੀ। ਉਹ ਆਏ ਹੈ ਜੀ, ਜਦੋਂ ਕਿਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ ਉਹ ਆਉਂਦੀਆਂ, ਉਹ ਆਉਂਦੀਆਂ।
ਹੂੰ ਹਾਂ, ਉਦੋਂ ਆਉਂਦੀਆਂ ਮਤਲਬ।
ਜਦੋਂ ਹੁਣ ਜਿਵੇਂ
ਹਜੇ ਤੁਸੀਂ ਮਤਲਬ ਸਮਝਦੇ ਹੋ ਵੀ ਹਜੇ ਟਾਈਮ ਆਇਆ ਨਹੀਂ, ਫਿਰ ਬੁਲਾ ਲਾਂਗੇ, ਐਦਾਂ ਸੋਚ ਰਹੇ ਹੋ?
ਹਾਂ ਜਦੋਂ ਬੁਲਾ ਲੈਂਦੇ ਆ ਆਉਂਦੀਆਂ ਜੀ, ਤੇ ਜਦੋਂ ਹੁਣ ਵੀ ਸਾਨੂੰ ਲੋੜ ਪਈ ਤਾਂ ਆਉਣਗੀਆਂ, ਬੜਾ ਸਹਿਯੋਗ ਮਿਲਦਾ ਜੀ।
ਹਾਂ, ਆਉਂਦੀਆਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਹਜੇ ਤੁਸੀਂ ਸਮਝਦੇ ਹੋ ਵੀ ਸੰਘਰਸ਼ ਦਾ ਉਹ ਪੜਾਅ ਨਹੀਂ ਆਇਆ ਜਦੋਂ ਅਸੀਂ ਸਾਰੀ ਤਾਕਤ ਝੋਕਣੀ ਹੈ, ਜਿਹਨੂੰ ਪਹਿਲਾਂ ਉਹ ਕੌਡੀਆਂ ਵਾਲੀ ਖੇਡ ਹੁੰਦੀ ਸੀ ਸਣੇ ਵਿਚਲੇ ਜੀ।
ਝੋਕਣੀ ਹੈ, ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਛਾ, ਦੂਜਾ ਜਿਹੜਾ ਹੈਗਾ, ਪਿਛਲੇ ਸੰਘਰਸ਼ ਦੌਰਾਨ ਇਹ ਦੇਖਿਆ ਸੀਗਾ ਵੀ ਜਿਹੜੇ ਖੇਤ ਮਜ਼ਦੂਰ ਨੇ ਆਪਣੇ, ਜਿਨ੍ਹਾਂ ਨੂੰ ਅੰਗਰੇਜ਼ੀ 'ਚ ਲੈਂਡਲੈਸ ਕਹਿੰਦੇ ਨੇ, ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ, ਪਹਿਲਾਂ ਉਹ ਕਿਸਾਨਾਂ ਨਾਲ ਸੀਰੀ ਪਾਲੀ ਦਾ ਕਿੱਤਾ ਕਰਦੇ ਸੀਗੇ, ਹੁਣ ਨੌਕਰੀ ਵਗੈਰਾ ਦਾ ਹੈਗਾ, ਤੇ ਮਤਲਬ ਉਹਨਾਂ ਕੋਲ ਆਪਦੀ ਜ਼ਮੀਨ ਨਹੀਂ ਹੈਗੀ, ਤਾਂ ਉਹਨਾਂ ਦੀ ਜਿਹੜਾ ਗਿਣਤੀ ਹੈ ਜਾਂ ਇਹਦੇ ਵਿੱਚ ਸ਼ਮੂਲੀਅਤ ਹੈਗੀ ਹੈ, ਉਹ ਪਹਿਲਾਂ ਵਾਲੇ ਸੰਘਰਸ਼ 'ਚ ਵੀ ਘੱਟ ਰਹੀ ਸੀਗੀ।
ਜੀ ਸਰ। ਹਾਂਜੀ ਹਾਂਜੀ ਬਿਲਕੁਲ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਉਹ ਇਹ ਵਿਚਾਰ ਚਰਚਾ ਦਾ ਵਿਸ਼ਾ ਬਣੀ ਸੀ ਵੀ ਯਾਰ ਉੱਧਰੋਂ ਜਿਹੜੀ ਹੈਗੀ ਨਾ ਉਹ ਜਿੰਨੀ ਗਿਣਤੀ ਆ ਉਨੀ ਆ ਨਹੀਂ ਰਹੀ, ਕਿਸਾਨ ਤਾਂ ਠੀਕ ਹੈ ਵੱਡੀ ਗਿਣਤੀ 'ਚ ਆ ਜਾਂਦੇ ਆ।
ਠੀਕ ਹਾਂਜੀ।
ਤੇ ਇਹ ਤੁਹਾਨੂੰ ਕਿਵੇਂ ਲੱਗਦਾ ਵੀ ਕੀ ਕਾਰਨ ਹੈ?
ਉਹ ਆਏ ਹੈ ਜੀ, ਉਹਨਾਂ ਦੀ ਨਾ ਕੁਛ ਵਿਚਾਰੇ ਦੀ ਸਹਿਯੋਗ ਹੈ, ਪੂਰਾ ਸਹਿਯੋਗ ਹੈ, ਪਰ ਉਹਨਾਂ ਦੀ ਥੋੜੀ ਜਿਹੀ ਮਜਬੂਰੀ ਹੈ ਰੋਟੀ ਪਾਣੀ ਦੀ।
ਹਾਂਜੀ, ਹਾਂ ਹਾਂ, ਰੋਟੀ ਪਾਣੀ ਦੀ ਮਤਲਬ ਮਜ਼ਦੂਰੀ ਕਰੇ ਬਿਨਾਂ।
ਹਾਂ, ਵਿਚਾਰਿਆਂ ਨੇ ਮਜ਼ਦੂਰੀ ਕਰਨੀ, ਇਸ ਕਰਕੇ ਉਹਨਾਂ ਨੂੰ ਮਜਬੂਰੀ ਹੈ।
ਹੂੰ ਹਾਂ, ਕਿਸਾਨਾਂ ਕੋਲੇ ਮਤਲਬ ਥੋੜੇ ਬਹੁਤੇ ਸਾਧਨ ਹੈਗੇ ਆ, ਉਹ ਉਹਨਾਂ ਦਾ ਚੱਲ ਜਾਂਦਾ।
ਹਾਂ, ਸਾਧਨ ਹੈਗੇ ਆ। ਹਾਂਜੀ ਹਾਂਜੀ ਹਾਂ, ਉਹਨਾਂ ਦੀ ਇਹ ਹੈ ਤੇ ਸਹਿਯੋਗ ਪੂਰਾ ਜਿਹੜਾ ਠੀਕਰੀ ਬਾਰਡਰ ਦੇ ਵਿੱਚ ਅਸੀਂ ਜਾਂਦੇ ਸੀ ਤੇ ਸਾਨੂੰ ਉਹਨਾਂ ਦਾ ਪੂਰਾ ਸਹਿਯੋਗ ਸੀ, ਸਾਡੇ ਨਾਲ ਪੂਰਾ ਸਾਡੇ ਨਾਲ ਜਾਂਦੇ ਸੀ।
ਇਹ ਤੁਹਾਨੂੰ ਮਤਲਬ ਕਾਰਨ ਲੱਗਦਾ। ਹਾਂ, ਠੀਕ ਹੈ, ਸਹਿਯੋਗ ਪੂਰਾ ਮਤਲਬ। ਹੂੰ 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 ਹੂੰ
ਇਹ ਸਾਡੇ ਮੈਂਬਰ ਸਾਹਿਬ ਹੈਗੇ, ਇਹ ਮਜ਼ਦੂਰ ਹੈ, ਸਾਨੂੰ ਪੂਰਾ ਸਹਿਯੋਗ ਦੇ ਰਹੇ ਹੈ ਜਦੋਂ
ਹੂੰ ਠੀਕ ਹੈ। ਅੱਛਾ, ਇਹ ਖੇਤ ਮਜ਼ਦੂਰ ਨੇਗੇ?
ਇਹ ਮਜ਼ਦੂਰ ਹੈ ਜੀ।
ਅੱਛਾ, ਵੈਰੀ ਨਾਈਸ ਯਾਰ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਇੱਕ ਵਾਰੀ ਨਾਂ ਆਪਣਾ ਦੁਬਾਰਾ ਦੱਸਿਓ।
ਮੇਰਾ ਨਾਮ ਕੁਲਦੀਪ ਸਿੰਘ ਜੀ, ਰਾਜਗੜ੍ਹ ਕੁੱਬੇ ਰਹਿਣ।
ਅੱਛਾ, ਤੁਸੀਂ ਮਤਲਬ ਜਿਹੜਾ ਆਪਣਾ ਮਜ਼ਦੂਰੀ ਦਾ ਕੰਮ ਹੈਗਾ ਜਾਂ ਦਿਹਾੜੀ ਦਾ ਕੰਮ ਹੈਗਾ, ਉਹ ਕਈ ਵਾਰੀ ਸ਼ਹਿਰਾਂ 'ਚ ਵੀ ਕੰਮ ਮਿਲ ਜਾਂਦਾ, ਸ਼ਹਿਰ 'ਚ ਵੀ ਜਾਂਦੇ ਹੋ ਕਿ ਪਿੰਡ ਪਿੰਡ 'ਚ ਹੀ ਸਰ ਜਾਂਦੇ?
ਪਿੰਡ 'ਚ ਵੀ, ਸ਼ਹਿਰ 'ਚ ਵੀ, ਜਿੱਥੇ ਮਿਲ ਜੇ ਫਿਰ ਜਾਣਾ
ਜਿੱਥੇ ਮਿਲ ਜਾਂਦੇ ਆ। ਹਾਂ, ਠੀਕ ਹੈ, ਠੀਕ ਹੈ। ਬੱਚੇ ਕਿੰਨੇ ਆ ਤੁਹਾਡੇ?
ਦੋ ਆ ਜੀ।
ਦੋ ਬੱਚੇ ਆ, ਉਹ ਕੀ ਕੰਮ ਕਰਦੇ ਆ?
ਉਹ ਬਸ ਮੰਨ ਲਓ ਇੱਕ ਤਾਂ ਗਾ ਆਪਣਾ ਆਹ ਕਰਦਾ ਗਾ ਕੰਬਾਈਨ ਦਾ ਡਰਾਈਵਰ।
ਅੱਛਾ।
ਤੇ ਦੂਸਰਾ ਗਾ ਜਿਹੜਾ ਆਹ ਟੂਟੀਆਂ ਟਾਟੀਆਂ ਦਾ ਕਰਦਾ ਗਾ ਕੰਮ ਆਪਣੇ।
ਅੱਛਾ, ਪਲੰਬਰ ਦਾ, ਪਲੰਬਰ ਦਾ।
ਹਾਂ, ਪਲੰਬਰ ਦਾ।
ਪੜ੍ਹੇ ਕਿੰਨੇ ਸੀਗੇ ਉਹ?
ਉਹ ਬੱਚੇ ਸਾਡੇ ਕੋਈ 9 ਪੜ੍ਹਿਆ ਸੀ, ਕੋਈ 7 ਹਟ ਹੁੱਟ ਗਏ ਸੀ।
ਹਟ ਉੱਟ ਗਏ ਸੀ ਜਾਣੀ। ਉਹ ਫਿਰ ਘਰ ਦੀਆਂ ਮਜਬੂਰੀਆਂ ਕਰਕੇ ਵੀ ਹਨਾ, ਨਾਲ ਕੰਮ ਕਰਾਉਣਾ ਪੈਂਦਾ ਹੋਊਗਾ, ਬਾਕੀ ਖਰਚੇ ਖੁਰਚੇ ਵੀ।
ਘਰਾਂ ਦੀਆਂ ਹਾਂਜੀ।
ਹਾਂ, ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ, ਤੁਸੀਂ ਆਪਣਾ ਫਿਰ ਵੀ ਯੋਗਦਾਨ ਪਾ ਰਹੇ ਹੋ ਇੰਨੀਆਂ ਤੰਗੀਆਂ ਤਰੁਸ਼ੀਆਂ ਦੇ ਬਾਅਦ ਵੀ।
ਹਾਂਜੀ।
ਹਨਾ। ਅੱਛਾ, ਹੋਰ ਬਾਕੀਆਂ ਚੋਂ ਆਪਣੀ ਗੱਲਬਾਤ ਦੇ ਚੱਲਦੇ ਸਿਲਸਿਲੇ ਚੋਂ ਕੋਈ ਮਨ ਦੇ ਵਿੱਚ ਔੜੀ ਹੋਵੇ ਵੀ ਆਹ ਯਾਰ ਕਰੀਏ ਆਪਾਂ। ਦੇਖੋ, ਇਹ ਗੱਲ ਤੁਹਾਡੀ ਦੇਸ਼ ਵਿਦੇਸ਼ 'ਚ ਜਾਣੀ ਆ, Canada, America, England, Australia, New Zealand, ਦੱਖਣੀ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ, ਕਿਉਂਕਿ YouTube ਹੈ, ਇੰਟਰਨੈਸ਼ਨਲ ਲੈਵਲ ਦਾ ਚੈਨਲ ਹੈਗਾ ਉਹ, ਤੇ VOICE OF EAST PUNJAB ਆਪਣੇ ਚੈਨਲ ਦਾ ਨਾਂ ਹੈ। ਤੋ ਇਹਦੇ ਵਿੱਚ ਅੰਗਰੇਜ਼ੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ। ਹਾਂਜੀ।
ਇਹ ਮੇਰੀ ਬੇਨਤੀ ਹੈ ਜੀ ਇੱਕ ਵੀ ਜਿਹੜੀ ਸਾਡੀ ਸਰਕਾਰ ਅੱਜ, ਰਾਜੇ ਲਾ ਲਓ, ਸਰਕਾਰ ਲਾ ਲਓ, ਇਹ ਜਿਹੜੀ ਕੜੱਕੀ ਇਹਨਾਂ ਨੇ ਲਾਈ ਹੈ
ਜੀ। ਜੀ,
ਇਹ ਸਾਰਿਆਂ ਵਾਸਤੇ ਲੱਗੀ ਹੋਈ ਹੈ ਜੀ। ਵਿੱਚ ਕਈ ਨੂੰ ਵਾਲਿਆਂ ਨੂੰ।
ਸਾਰੇ ਕਿੱਤਿਆਂ ਵਾਲੇ ਮਤਲਬ। ਦੁਕਾਨਦਾਰ, ਖੇਤ ਮਜ਼ਦੂਰ, ਮੁਲਾਜ਼ਮ।
ਚੱਲਣੀ ਹੈ, ਵਰਕਸ਼ਾਪ ਚੱਲਣੀ ਹੈ, ਕੋਈ ਦੁਕਾਨ ਚੱਲਣੀ ਹੈ, ਕੋਈ ਪਰਚੂਨ ਦੀ ਦੁਕਾਨ ਚੱਲਣੀ ਹੈ। ਇਹ ਸਾਰੀ ਇਸੇ ਸੰਘਰਸ਼ ਨਾਲ ਜੁੜੀ ਹੋਈ ਹੈ ਜੀ। ਸਭ ਨੂੰ ਬੇਨਤੀ ਕਰਦੇ ਹਾਂ ਜੀ ਅਸੀਂ ਵੀ ਉਹਨਾਂ ਨੂੰ ਸਭ ਨੂੰ ਜੁੜਨਾ ਚਾਹੀਦਾ ਜੀ। ਆਉਂਦੇ ਵੀ ਨੇ ਤੇ ਹੋਰ ਜ਼ੋਰ ਪੱਧਰ ਤੇ ਮਤਲਬ ਉਹ ਆਉਣ। ਤਾਂ ਇਹ 'ਚ ਫਸਣਾ ਹੈ ਜੇ ਤਾਂ ਅਸੀਂ ਕੜੱਕੀ ਦੇ ਵਿੱਚ ਸਾਰਿਆਂ ਨੇ ਫਸਣਾ ਹੈ।
ਬਿਲਕੁਲ ਬਿਲਕੁਲ। ਸਾਰਿਆਂ ਨੇ ਫਸਣਾ, ਇਹ ਸਹੀ ਗੱਲ ਹੈ ਤੁਹਾਡੀ। ਕਿਉਂਕਿ ਸ਼ਹਿਰਾਂ 'ਚ ਅਸੀਂ ਦੇਖ ਰਹੇ ਹਾਂ।
ਹਾਂਜੀ, ਬਾਕੀ ਬੇਨਤੀ ਹੈ ਜੀ ਮਤਲਬ ਰਾਜੇ ਨੂੰ ਵੀ ਸਾਡਾ ਰਾਜਾ ਹੀ ਲਾਓ, ਮੋਦੀ ਰਾਜਾ।